ਨਾਬਾ ਦੇ ਨਜ਼ਦੀਕ ਪੈਂਦੇ ਪਿੰਡ ਬੋੜਾ ਵਿੱਚ ਹੋਇਆ ਵੱਡਾ ਹਾਦਸਾ ਇੱਕ ਟਰਾਲੇ ਨੇ ਚਾਰ ਥਾਵਾਂ ਤੇ ਕੀਤਾ ਨੁਕਸਾਨ ਹਾਦਸਾ ਇੰਨਾ ਭਿਆਨਕ ਸੀ ਕਿ ਸਵੇਰੇ 3 ਵਜੇ ਦੇ ਕਰਾਂ ਦੇ ਲੋਕ ਵੀ ਡਰ ਕੇ ਉੱਠ ਗਏ ਦੁਕਾਨਾਂ ਢਾ ਦਿੱਤੀ ਦੋ ਦੁਕਾਨਾਂ ਦੇ ਸ਼ਟਰ ਪਟ ਦਿੱਤੇ ਪਲਾਟ ਦੀ ਕੰਧ ਢਾ ਦਿੱਤੀ ਤੇ ਬਿਜਲੀ ਦਾ ਖੰਭਾ ਵੀ ਸੁੱਟ ਦਿੱਤਾ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਤੜਕੇ 3 ਵਜੇ ਲੱਗਿਆ ਜੀ ਅੱਛਾ ਕੀ ਕਰਦੇ ਸੀ ਉਸ ਟਾਈਮ ਸਤੇ ਅਸੀਂ ਤਾਂ ਸੁੱਤੇ ਪਏ تھے ਜੀ ਜਦੋਂ ਲੱਗਿਆ ਡੈਢ ਦੇ ਨੇ ਸਾਨੂੰ ਖੜਾਕਾ ਸੁਣਿਆ ਉੱਠ ਕੇ ਆ ਗਏ ਠੀਕ ਹੈ ਇਹਨੇ ਆਪਦੀ ਜਾਣ ਤੇ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ ਠੀਕ ਹੈ ਪਰ ਨੁਕਸਾਨ ਇਹਦੇ ਆ ਨਹੀਂ ਦੇਖਿਆ ਮੈਂ ਖੜਾ ਲਾਂ ਜੀ ਠੀਕ ਹੈ ਕਿੱਥੇ ਇਹਦਾ ਜਦ ਦੇ ਰਤੀਆ ਕਹਿੰਦਾ ਜੀ ਰਤੀਆ ਕਹਿੰਦਾ ਠੀਕ ਹੈ ਤੇ ਛੋਟਾ ਨੁਕਸਾਨ ਕਿੰਨਾ ਹੋਇਆ ਆ ਦੇਖ ਲਓ ਜੀ ਹੁਣ ਸਾਡੇ ਸਾਹਮਣੇ ਕਿੰਨਾ ਹੋਇਆ ਅੱਛਾ ਹਾਂ ਮਥੰਦਰੀ ਦੇਖ ਲਓ ਇਹ ਸਾਡਾ ਸਾਡੇ ਹੀ ਕੁਝ ਨਹੀਂ ਹਾਂਜੀ ਹਾਂ ਤੰਨੇ ਤਾਂ ਕਰਾਏ ਕਿਰਾਏ ਦਿੱਤੀਆਂ ਹੋਈਆਂ ਹਾਂਜੀ ਅੱਛਾ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ ਛੋਟਾ ਦਾ ਮਤਲਬ ਦੁਕਾਨ ਟਹਿ ਗਈ ਸਮਾਨ हां मशीनरी गई जी ਸਾਡੀ ਤਾਂ ਮਸ਼ੀਨਰੀ ਵੀ ਗਈ ਮਸ਼ੀਨਰੀ ਦਾ ਚਲੋ ਆ ਦੇ ਦੁਕਾਨ ਹੀ ਖਤਮ ਹੋ ਗਈ ਜੇ ਇਹ ਕਾਂਡ ਦਿਨ ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਜੀ ਕੀ ਪਤਾ ਉਹਰੇ 10-10 ਬੰਦੇ ਬੈਠੇ ਹੁੰਦੇ ਆ ਜੀ ਕੰਮ ਕਰਾਉਣ ਵਾਲੇ ਠੀਕ ਹੈ ਉਹ ਠੀਕ ਹੈ ਤੇ ਦੁਕਾਨਾਂ ਦੇ ਮਾਲਕ ਆਏ ਨਹੀਂ ਕੋਈ ਹਾਂ ਜੀ ਹੈਗੇ ਹੋਰੀ ਨੇ ਠੀਕ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਤਾਂ ਅਸੀਂ ਕਹਿੰਦੇ ਵੀ ਸਾਡਾ ਸਾਡਾ ਇਸਮਾਰਨ ਚਾਹੀਦਾ ਅੱਛਾ ਹਾਂ ਜੀ ਹਾਂ ਠੀਕ ਹੈ ਹਾਂਜੀ ਰਣਜੀਤ ਸਿੰਘ ਜੀ ਰਣਜੀਤ ਸਿੰਘ ਜੀ ਜਿਹੜੀ ਆ ਦੁਕਾਨ ਆ ਠੋਡੀ ਐ ਸਟੂਡੀਓ ਹਾਂਜੀ ਹਾਂਜੀ ਸਟੂਡੀਓ ਜੀ ਮੇਰੇ ਕਾਦਾ ਕੰਮ ਕਰਦੇ ਹੋ ਤੁਸੀਂ ਸਟੂਡੀਓ ਜੀ ਕਰਦਾ ਵੀਰ ਜੀ ਫੋਟੋਗ੍ਰਾਫੀ ਹਾਂਜੀ ਹਾਂਜੀ ਅੱਛਾ ਕਿੰਨਾ ਕ ਨੁਕਸਾਨ ਹੋਇਆ ਠੋਡੀ ਦੁਕਾਨਾਂ ਦਾ ਵੀਰ ਜੀ ਮੈਂ ਨੁਕਸਾਨ ਤਾਂ ਦੇਖੋ ਬਾਹਰ ਤਾਂ ਦੇ ਦਿੱਆ ਅੰਦਰੋਂ ਹਾਲੇ ਜੇ ਤੋ ਖੋਲਾਂਗਾ ਤਾਂ ਪਤਾ ਲੱਗਣਾ ਜੀ ਅੰਦਰੋਂ ਮਾਰ ਮੇਨ ਤਾਂ ਥੋੜਾ ਸ਼ਟਰ ਟੁੱਟਿਆ ਹੋਣਾ ਹਾਂਜੀ ਹਾਂਜੀ ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਠੋੜਾ ਵੀਰ ਜੀ ਤਿੰਨ ਵਜੇ ਇਹਨਾਂ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ ਐਂ ਕਰਕੇ ਵੀ ਰਾਤ ਢਾਲ ਦਿਨੇ ਬੈਠੇ ਹੁੰਦੇ ਤਾਂ ਨੁਕਸਾਨ ਵੀ ਵੀਰੇ ਸਾਰਾ ਇੱਥੇ ਬੈਠੇ ਹੁੰਦੇ ਸਾਰਾ ਦਿਨ ਅਸੀਂ ਅੱਛਾ ਤਾਂ ਨੁਕਸਾਨ ਬੱਧ ਹੋ ਸਕਦਾ ਸੀ ਨੁਕਸਾਨ ਬੱਧ ਹੁਣ ਕਿੰਨੇ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਮਲਾਈਏ ਦੇਖੋ ਜੀ ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ ਹੁਣ ਆਪਾਂ ਕਹਿ ਸਕਦੇ ਜੀ ਨੁਕਸਾਨ ਤੁਸੀਂ ਸਾਹਮਣੇ ਖੁੱਲ੍ਹੇ ਕਿੰਨਾ ਨੁਕਸਾਨ ਹੈ ਠੀਕ ਹੈ ਹਾਂਜੀ ਤੁਸੀਂ ਤਾਂ ਪ੍ਰਸ਼ਾਸਨ ਦੱਸ ਸਕਦੇ ਵੀਰ ਜੀ ਹਾਂ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ ਠੀਕ ਹੈ ਕੀ ਨਾਮ ਹੈ ਜਗਦੀਪ ਸਿੰਘ ਜੀ ਜਗਦੀਪ ਜੀ ਕਦੋਂ ਪਤਾ ਲੱਗਦਾ ਹੈ ਜੇ ਉਹ ਹੇਟ ਰੱਲਾ ਸੱਦ ਕੰਮਾਂ ਚ ਆ ਕੇ ਵੱਜਦਾ ਹੈ ਕੀ ਕਦੋਂ ਪਤਾ ਲੱਗਾ ਦੁਕਾਨਦਾਰ ਇਹਨਾਂ ਦੇ ਪਰਿਵਾਰ ਨੂੰ ਹੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣ ਦੇਣਾ ਨੂੰ ਤੇ ਜਾਣ ਕੇ ਅੰਦਰੋਂ ਡਰ ਕੇ ਉੱਠਦੇ ਆ ਜੀ ਥੇਰੇ ਬਾਹਰ ਆ ਕੇ ਦੇਖਦੇ ਆ ਫਿਰ ਪਤਾ ਚੱਲਦਾ ਨਹੀਂ ਰਾਤ ਨੂੰ ਤਕਰੀਬਨ 3:00 ਵਜੇ ਦੀ ਗੱਲ ਹੈ ਜੀ ਠੀਕ ਹੈ ਤੇ 4:00 ਵਜੇ ਦੀ ਤਾਂ ਚੱਲਣਾ ਵਜੇ ਹਾਂ ਜੀ ਠੀਕ ਹੈ ਤੁਹਾਨੂੰ ਕਦੋਂ ਪਤਾ ਲੱਗਿਆ ਫੋਨ ਗਿਆ ਜਾਂ ਆਪ ਆ ਗਏ ਤੁਸੀਂ ਇਸਦਾ ਹੀ ਆਪ ਵੀ ਆਏ ਆ ਜੀ ਸਾਨੂੰ ਪਤਾ ਨਹੀਂ ਲੱਗੇ ਕੀ ਮੰਗ ਕਰਦੇ ਹੋ ਪਰਿਵਾਰ ਲਈ ਕੀ ਮੰਗ ਕਰਦੇ ਬੜਾ ਹਾਸਾ ਹੋ ਸਕਦਾ ਜੇ ਦਿਨ ਦਾ ਟਾਈਮ ਹਾਂਜੀ ਹਾਸਾ ਤਾਂ ਹੋ ਸਕਦਾ ਜੀ ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਬਾਕੀ ਆਪਾਂ ਨੂੰ ਪਤਾ ਵੀ ਠੀਕ ਹੈ ਗਰੀਬ ਪਰਿਵਾਰ ਆ ਜੀ ਇਹ ਹਾਂ ਮਾਦੂ ਤੇ ਚਰਚਾ ਹੀ ਨਹੀਂ ਇਹਨਾਂ ਨੂੰ ਇਹਦੀ ਆਪਦੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ ਅੱਛਾ ਹਾਂਜੀ ਸਿੰਧਰਵਾਲ ਕਿੱਥੋਂ ਰੱਤੀਆ ਤੋਂ ਟਰਾਲਾ ਕਿੱਥੇ ਦਾ ਰੱਤੀਆ ਦਾ ਰੱਤੀਆ ਦਾ ਚਲਾਉਂਦੇ ਹੋ ਆਪਣੇ ਆਪਣੇ ਆਈਆਂ ਕਿਵੇਂ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਇੱਧਰ ਦੇਖੋ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਟਰਾਲਾਗਾ ਬਜੇ ਘਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਤਾਂ ਕਿਵੇਂ ਕਿ ਬਜੇ ਕਾਰਨ ਕੀ ਹੋਇਆ ਇਹ ਵੀ ਨੀਂਦ ਤੁੱਕ ਨਾਲ ਜਦੋਂ ਕ ਲੱਗ ਗਈ ਸੀ ਨਿੰਦੀ ਅੱਛਾ ਤੇ ਕੰਟਰੋਲ ਨਹੀਂ ਹੋਇਆ ਤੇ ਕੰਟਰੋਲ ਹੋਇਆ ਟਰਾਲੀ ਖਿੱਚ ਕੇ ਲੈ ਗਈ ਜੀ ਹਾਂ ਜੀ ਟਰਾਲੀ ਖਿੱਚ ਕੇ ਲੈ ਗਈ ਬ੍ਰੇਕ ਮਾਰੀ ਸੀ ਗੱਡੀ ਨੂੰ ਹਾਂ ਜੀ ਤੇ ਬ੍ਰੇਕ ਲੱਗੇ ਨਹੀਂ ਅੱਛਾ ਫਿਰ ਪਿਛਲੇ ਬੈਕ ਖਿੱਚ ਕੇ ਜਾਈ ਹਾਂ ਟਰਾਲੀ ਨੂੰ ਧੱਕ ਮਾਰ ਕੇ ਤੇ ਫਿਰ ਹੁਣ ਕੀ ਬਣੂਗਾ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਵਿਚਲੇ ਆ ਰਹੇ ਨੇ ਬ੍ਰਦਰ ਅੱਛਾ ਹਾਂ ਅੱਛਾ ਕਰਾਂਗੇ ਜੀ ਅੱਛਾ ਠੀਕ ਹੈ ਤੇ ਕੀ ਕੀ ਲੱਗਦਾ ਕੀ ਹੈ ਵੀ ਕੋਈ ਖਾਦਾ ਪੀਤਾ ਤਾਂ ਨਹੀਂ ਹੋਇਆ ਸੀ ਨਾ ਨਾ ਅੱਛਾ ਬੈਸ਼ ਨੂੰ ਬੈਸ਼ ਨੂੰ ਨੀਂਦ ਨੀਂਦ ਵੇਰ ਕਿੰਨਾ ਬਲਿਆ ਪਰਸੋਂ ਰਾਤ ਕਰੀ ਹੈ ਗਈ ਸੀ ਅੱਛਾ ਤੇ ਕਰੇ ਨੀਂਦ ਨੂੰ ਪੂਰੀ ਕਰਕੇ ਚੱਲਿਆ ਸੀ ਬਈ ਤੁਸੀਂ ਦੇਖੋ ਕਿ ਕਿੱਡਾ ਨੁਕਸਾਨ ਹੋ ਸਕਦਾ ਸੀ ਹੈ ਨਾ ਪਰਬਾਰ ਦਾ ਜੇ ਦਿਨੇ ਇਹ ਕੰਮ ਹੋਇਆ ਉਹਦਾ ਕਿੱਡਾ ਨੁਕਸਾਨ ਸੀ ਜਾਨਾ ਜਾ ਸਕਦੀ ਸੀ ਜੇ ਦਿਨੇ ਇਹ ਕੰਡ ਹੋਇਆ ਫਿਰ ਨੀਂਦੇ ਕਿਉਂ ਚਲਾਉਣੇ ਹੋ ਨੀਂਦਰੇ ਚਲਾਉਂਦੇ ਨਹੀਂ ਵੀਰੇ ਬਾਈ ਬਾਈ ਚਾਂਸ ਮੈਂ ਹੁਣੇ ਚੱਲਿਆ ਸੀ ਮਤਲਬ ਕਿ 15 20 ਮਿੰਟ ਪਹਿਲਾਂ ਚੱਲਿਆ ਸੀ ਮੇਰੇ ਕੋ ਆਾ ਹੋਟਲ ਤੋਂ ਅੱਛਾ ਹਾਂ ਚਾਹ ਚੂ ਪੀ ਕੇ ਤੇ 15 20 ਮਿੰਟ ਪਹਿਲਾਂ ਚੱਲੇ 15 ਮਿੰਟ ਹੀ ਹੋਏ ਸੀ अच्छा हां उस चीज ਦਾ ਮੇਰੇ ਕੋਲ ਪ੍ਰੂਫ ਹੈਗਾ ਜੀ ਓਕੇ ਨਹੀਂ ਗੱਲ ਤਾਂ ਪ੍ਰੂਫ ਦੀ ਦਾ ਚਲੋ ਠੀਕ ਹੈ ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਦਾ ਨੁਕਸਾਨ ਹੋਇਆ ਉਹ ਆ ਰਿਹਾ ਪਰਵਾਹ ਆ ਰਹੇ हां ਆ ਰਹੇ ਜੀ ਅੱਛਾ ਕੁਝ ਕਿਹਾ ਤਾਂ ਨਹੀਂ ਇਹਨਾਂ ਨੇ ਨਾ ਨਾ ਕੁਝ ਨਹੀਂ ਕੁਝ ਨਹੀਂ ਕਿਹਾ ਠੀਕ ਹੈ ਸੱਟ ਤੁਹਾਡੇ ਕਿਥੇ ਮਾੜੀ-ਮੁੱਟੀ ਮਾੜੀ-ਮੁੱਟੀ ਮੁੱਟਾ ਟਿਸ ਕਨੇ ਡਰਦਾ ਬਾਥਰੂਮ ਵਾਲੇ ਤਾਂ ਦੇ ਰੱਖੀ ਅੱਛਾ ਚਾਹ ਪਿਆਈ ਇਹਨਾਂ ਨੇ ਹਾਂ ਕਹਿੰਦਾ ਬੰਦੇ ਵਧੀਆ ਨੇ ਸਾਡੇ ਪੰਜਾਬੀ ਹੈ ਨਾ ਹਾਂ ਆ ਵੀ ਕੋ ਬੈਠਾ ਹੈ ਇਹਨਾਂ ਦੇ ਘਰੇ ਠੀਕ કરીਏ ਪਰਨਾ ਹੋ ਰਹੀ ਹੈ ਲੋਕ ਕਿ ਕਰ ਰਿਹਾ ਹੈ ਉਹ ਪੁੱਟ ਗਿਆ ਉਹਨਾਂ ਦਾ ਬਾਰੇ ਜਿਆਦਾ ਆਇਆ ਜਿਹੜਾ ਲਾ ਕੇ ਆ ਜੋ ਕੱਢਿਆ ਆ ਇਹ ਵੀ ਬਾਈ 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 ਹੋਊਗਾ ਟੋਟ ਜਿਹੜਾ ਇਹਦੀ ਮੈਂ ਕਰਾ ਰੋਟੀ ਜਿਹੜਾ ਹੈਂਦੀ ਪੜੀ ਅੰਦੀ ਜਿਵੇਂ ਉਹ ਜਿਹੜਾ ਆਪਣਾ ਸਿਕਟ ਇਹ ਆ ਮੋਟਰਸਾਂ ਦੇ ਫਸਾਉਣਾ ਉਹ ਬਾ ਨਾਉਗਾ ਜਲੇ ਤੱਕ ਨਾ ਹੀ ਹੋਵੇ ਸ਼ਾਟ ওকে ਨੰਬਰ ਤੇ ਸ਼ਾਟ ਮਾਰ ਦੋ ਸਭ ਦੇ ਦੋਹਾਂ ਇਹ ਤਾਂ ਕੈਰੇਜ ਹੈ ਸਾਡੀਆਂ ਸੰਦਰੀ ਅੰਤਰਾਂ ਦੀ ਸਾਰੀ ਹੋਰ ਇਹ ਮਸ਼ੀਨ ਮਹਿੰਗੀ ਜਿਹੜੀ ਪਈ ਹੈ ਕਿਸ ਤਰ੍ਹਾਂ ਕਿਹ ਨਾਮ ਹੈ ਜੀ ਸੁਲਵੰਤ ਸਿੰਘ ਆ ਜੀ ਤੁਸੀਂ ਕਿੱਥੋਂ ਮੇਰਾ ਸੁਖ ਹੈ ਬੰਡਾਈ ਬੋੜਾ ਪਿੰਡ ਕੀ ਕਰਨਾ ਹੈ ਮੇਰੇ ਸਿੱਟਰ ਆਈਏ ਮੈਨੂੰ ਫੋਨ ਗਿਆ ਸਵੇਰੇ ਜਿਹੜਾ ਟਰਾਲਾ ਵੱਜਿਆ ਘਰ ਆਇਆ ਬੰਨਾਂ ਦੁਕਾਨਾਂ ਢਾਈਆਂ ਨੇ ਇਹਦੇ ਤੁਹਾਡੀ ਅਸਿਸਟੈਂਟ ਦੀ ਹਾਂਜੀ ਮੇਰੇ ਸਿੱਟਰ ਦੇ ਨੇ ਅੱਛਾ ਕਦੋਂ ਪਤਾ ਲੱਗਦਾ ਸਾਰੀ ਸਵੇਰੇ 4 ਵਜੇ ਪਤਾ ਲੱਗਿਆ ਜੀ ਸਵੇਰੇ 4 ਵਜੇ ਫਿਰ ਇੱਕੋ ਲੱਗਦਾ ਡਰ ਦਾ ਮਾਹੌਲ ਹੋ ਗਿਆ ਉੱਪਰ ਇੱਕੋ ਲੱਗਦਾ ਜੀ ਸਾਰਾ ਪਰਿਵਾਰ ਅੱਛਾ ਹਾਂਜੀ ਕੀ ਮੰਗ ਕਰਦੇ ਮੰਗ ਇਹ ਹੀ ਕਰਦੇ ਆ ਵੀ ਇਹਨਾਂ ਨੁਕਸਾਨਾਂ ਪਰਭਾਈ ਹੋਵੇ ਇਹਨਾਂ ਦੀ ਠੀਕ ਹੈ